ਤੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਪੁੱਛ ਰਹੇ ਨੇ ਕਿ ਛਕ ਲਿਆ ਗੁਰੂ ਗ੍ਰੰਥ ਸਾਹਿਬ ਵਿੱਚੋਂ ਗਿਆਨ ਛਕਿਆ? ਤੇ ਕੀ ਕਹੀਏ ਹੁਣ, ਝੂਠ ਬੋਲ ਦਈਏ ਮਹਾਰਾਜ ਨੂੰ? ਟਾਈਮ ਤੇ ਲੰਘਾਉਣਾ ਹੀ ਹੋਣਾ। ਕਹਿ ਦਿੰਦੇ ਮਹਾਰਾਜ ਛਕਿਆ ਜੀ, ਗਿਆਨ ਲਿਆ ਬਾਣੀ ਵਿੱਚੋਂ, ਬਾਣੀ ਦੇ ਸ਼ਬਦਾਂ ਨੂੰ ਸਮਝਿਆ ਹੈ। ਤੇ ਕਿੱਡਾ ਪਿਆਰਾ ਸਿਧਾਂਤ ਹੈ, ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ। ਗੱਲ ਸਿੱਧੀ ਸਪਸ਼ਟ ਹੈ ਮਹਾਰਾਜ ਦੀ ਬਾਣੀ ਦੀ। ਅੱਜ ਸਰੀਰ ਕਰਕੇ ਕਿਹੜਾ ਬਚੇਗਾ ਗੁਰੂ ਪਿਆਰ ਵਾਲਿਓ? ਸਰੀਰ ਕਰਕੇ ਬਚੇਗਾ ਕਿਹੜਾ? ਜਿਹੜਾ ਭੋਜਨ ਛਕੇਗਾ। ਜਿਹੜਾ ਭੋਜਨ ਨਹੀਂ ਛਕੇਗਾ ਉਹ ਸਰੀਰ ਕਰਕੇ ਕਮਜ਼ੋਰ ਹੋਏਗਾ ਤੇ ਕੁਝ ਚਿਰ ਬਾਅਦ ਉਹਦੀ ਡੈਥ ਹੋ ਜਾਏਗੀ। ਬੜੀਆਂ ਭੁੱਖ ਹੜਤਾਲਾਂ ਰੱਖੀਆਂ, ਦਰਸ਼ਨ ਸਿੰਘ ਫੇਰੂਮਾਨ ਨੇ ਭੁੱਖ ਹੜਤਾਲ ਰੱਖੀ, ਉਹ ਕਾਮਯਾਬ ਰਹਿ ਗਿਆ, ਉਹਨੇ ਛੱਡੀ ਨਹੀਂ ਵਿੱਚੋਂ। ਰਈਏ ਦੇ ਨਾਲ, ਬਿਆਸ ਦੇ ਨਾਲ ਫੇਰੂਮਾਨ ਪਿੰਡ ਹੈ ਮਾਝੇ ਦੇ ਵਿੱਚ, ਉਹ ਭੱਜਿਆ ਨਹੀਂ। ਪਹਿਲਾਂ ਕਈ ਆਏ ਤੇ ਕਈ ਭੱਜ ਗਏ ਵਿੱਚੋਂ ਹੀ। ਜਦੋਂ ਅਸੀਂ ਅੰਨ ਖਾਣਾ ਛੱਡ ਦਿੰਦੇ, ਸਾਡਾ ਸਰੀਰ ਕਮਜ਼ੋਰ ਹੋ ਜਾਂਦਾ ਜੀ, ਕਮਜ਼ੋਰੀ ਆ ਜਾਂਦੀ ਸਰੀਰ ਦੇ ਵਿੱਚ। ਤੇ ਇਸ ਕਰਕੇ ਜ਼ਰੂਰੀ ਹੈ ਪ੍ਰਸ਼ਾਦਾ ਪਾਣੀ ਭੋਜਨ ਛਕਣਾ ਤੰਦਰੁਸਤ ਰਹਿਣ ਵਾਸਤੇ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਵਚਨ ਹੈ, ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ। ਜਿਹੜਾ ਸਤਿਗੁਰੂ ਜੀ ਦੀ ਬਾਣੀ ਨੂੰ ਵਿਚਾਰੇਗਾ, ਸਮਝੇਗਾ, ਪੜ੍ਹੇਗਾ, ਜ਼ਮੀਰ ਕਰਕੇ ਉਹ ਜਿੰਦਾ ਰਹਿ ਸਕਦਾ, ਦੂਸਰਾ ਮਰ ਜਾਏਗਾ। ਜਿਹੜਾ ਗੁਰੂ ਕੀ ਬਾਣੀ ਨੂੰ ਵਿਚਾਰੇਗਾ, ਸਮਝੇਗਾ, ਜਿਸ ਮਨੁੱਖ ਦੀ ਸੁਰਤ ਨੂੰ ਗੁਰਬਾਣੀ ਦਾ ਗਿਆਨ ਮਿਲੇਗਾ, ਜਿਸ ਸਰੀਰ ਨੂੰ ਦੁਨਿਆਵੀ ਭੋਜਨ ਮਿਲੇਗਾ ਉਹ ਬਚੇਗਾ, ਜਿਸ ਸੁਰਤ ਨੂੰ ਬਾਣੀ ਦਾ ਉਪਦੇਸ਼ ਮਿਲੇਗਾ ਉਹ ਬਚੇਗਾ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਸਾਡੀ ਸੁਰਤ ਨੇ ਸ਼ਬਦ ਦੇ ਗਿਆਨ ਨੂੰ ਛਕਣਾ ਹੈ। ਤੇ ਤੁਸੀਂ ਸਮਾਜ ਵਿੱਚ ਹਾਕ ਮਾਰ ਕੇ ਵੇਖੋ, ਸੁਰਤ ਕਰਕੇ, ਜ਼ਮੀਰ ਕਰਕੇ ਕਿੰਨੇ ਲੋਕ ਡੈਥ ਹੋ ਗਈ, ਕਿੰਨੇ ਦੀ ਸਰੀਰ ਕਰਕੇ ਕਾਮਯਾਬ ਨੇ। ਤੇ ਇਹ ਬਾਣੀ ਦਾ ਵਚਨ ਹੈ ਮਹਾਰਾਜ ਦਾ, ਕਿਰਪਾ ਕਰਦੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ ਖਜ਼ਾਨਾ ਖੋਲ ਕੇ ਵੇਖੋ, ਖਜ਼ਾਨੇ ਦੇ ਵਿੱਚ ਕਿੱਡੇ ਪਿਆਰੇ ਰਿਸ਼ਤੇ ਰੱਖੇ ਨੇ ਮਹਾਰਾਜ ਨੇ ਕਿ ਜੀਣਾ ਕਿਵੇਂ ਹੈ ਦੁਨੀਆ ਦੇ ਵਿੱਚ, ਇਸ ਸਰੀਰ ਵਾਸਤੇ ਕਿਹੜੀ ਚੀਜ਼ ਚੰਗੀ ਹੈ, ਕਿਹੜੀ ਮਾੜੀ ਹੈ, ਆ ਪਾਵਨ ਖਜ਼ਾਨੇ 'ਚ ਲਿਖਿਆ ਹੋਇਆ ਸਾਰਾ ਕੁਝ। ਇਸ ਸਰੀਰ ਵਾਸਤੇ ਕਿਹੜੀ ਚੀਜ਼ ਚੰਗੀ ਹੈ, ਇਸ ਸਰੀਰ ਦੇ ਵਿੱਚ ਕਿਹੜੇ ਉਪਦੇਸ਼, ਕਿਹੜਾ ਗਿਆਨ ਇਸ ਸਰੀਰ ਵਾਸਤੇ ਬੜਾ ਚੰਗਾ ਹੈ, ਮਹਾਰਾਜ ਨੇ ਦੱਸਿਆ ਹੋਇਆ ਸਾਨੂੰ, ਸਾਰਾ ਕੁਝ ਉਪਦੇਸ਼ ਰੱਖਿਆ ਹੋਇਆ ਬਾਣੀ ਦੇ ਵਿੱਚ। ਜਦੋਂ ਤੁਸੀਂ ਖਜ਼ਾਨੇ ਨੂੰ ਖੋਲ ਕੇ ਪੜ੍ਹੋਗੇ ਨਾ, ਜਿੱਡੀ ਪਿਆਰੀ ਸਬਰ ਦੀ ਗੱਲ ਬਾਣੀ 'ਚ ਕੀਤੀ ਆ, ਹੋਰ ਕਿੱਥੋਂ ਮਿਲਣੀ ਆਪਾਂ ਨੂੰ? ਜਦੋਂ ਇਸ ਪਾਵਨ ਖਜ਼ਾਨੇ ਦੇ ਮਾਲਕਾਂ ਦਾ ਤੁਸੀਂ ਇਤਿਹਾਸ ਪੜ੍ਹੋਗੇ ਤੇ ਜਿੰਨਾ ਵੱਡਾ ਸਬਰ ਸੰਤੋਖ ਇਹਨਾਂ ਦੇ ਵਾਰਸਾਂ ਨੇ ਬਣਾਇਆ ਆਪਣੀ ਜ਼ਿੰਦਗੀ ਵਿੱਚ, ਕਿੱਥੇ ਮਿਲੇਗਾ? ਤੁਸੀਂ ਮੀਰ ਮੰਨੂ ਦੀ ਜੇਲ੍ਹ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਉਹਦੇ ਵਿੱਚੋਂ ਕਿੱਡਾ ਵੱਡਾ ਸਿਧਾਂਤ ਸਾਡੀ ਕੌਮ ਵਾਸਤੇ ਆ। ਕਈ ਵਾਰੀ ਹੈਰਾਨ ਹੋ ਜਾਈਦਾ ਕਿ ਐਡਾ ਵੱਡਾ ਵਿਰਸਾ, ਸਿੱਖ ਕੌਮ ਦਾ ਵਿਰਸਾ। ਗੁਰੂ ਪਿਆਰ ਵਾਲਿਓ, ਸਵੇਰ ਤੋਂ ਲੈ ਕੇ ਵੈਸੇ ਆਪਾਂ ਇਤਿਹਾਸ ਪੜ੍ਹਦੇ ਹਾਂ ਕਿ ਸਿੰਘਾਂ ਦੇ ਨਾਲ ਇੰਨਾ ਕੁਝ ਵਾਪਰਿਆ, ਇੰਨਾ ਕੁਝ ਹੋਇਆ। ਮੀਰ ਮੰਨੂ ਪਹਿਲਾ ਉਹ ਸ਼ਖਸ ਸੀ ਜਿਹਨੇ ਬੀਬੀਆਂ ਤੇ ਅਤਿਆਚਾਰ ਕੀਤਾ। ਪਹਿਲਾਂ ਇਤਿਹਾਸ 'ਚ ਬੀਬੀਆਂ ਤੇ ਅਤਿਆਚਾਰ ਨਹੀਂ ਹੋਇਆ, ਇਹਨੇ ਪਹਿਲੀ ਵਾਰੀ ਇਤਿਹਾਸ 'ਚ ਬੀਬੀਆਂ ਤੇ ਅਤਿਆਚਾਰ ਕੀਤਾ ਮੀਰ ਮੰਨੂ ਨੇ। ਮੈਂ ਥੋੜ੍ਹੀ ਜਿਹੀ ਗੱਲ ਕਰਨੀ ਹੈ, ਸਬਰ ਦੀ ਗੱਲ ਕਰਨੀ ਹੈ। ਚੜ੍ਹਦੀ ਕਲਾ ਕਿਹਨੂੰ ਕਹਿੰਦੇ? ਹੁਣ ਆਪਾਂ ਨੂੰ ਜਦੋਂ ਕੋਈ ਪੁੱਛਦਾ ਕੀ ਹਾਲ, ਤਾਂ ਆਪਾਂ ਕਹਿੰਦੇ ਚੜ੍ਹਦੀ ਕਲਾ, ਵੈਸੇ ਹੀ ਕਹਿੰਦੇ ਆਪਾਂ, ਹੁੰਦੀ ਤੇ ਨਹੀਂ ਹੈ। ਹੁਣ ਚੜ੍ਹਦੀ ਕਲਾ ਦਾ ਮਤਲਬ ਇਹ ਥੋੜ੍ਹਾ ਕਿ ਦੋ ਰੋਟੀਆਂ ਖਾਧੀਆਂ ਤਾਂ ਬਸ ਚੜ੍ਹਦੀ ਕਲਾ ਹੀ ਹੈ। ਚੜ੍ਹਦੀ ਕਲਾ 'ਚ ਬਹੁਤ ਕੁਝ ਆ। ਹੁਣ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਉਹਨਾਂ ਮਾਸੂਮ ਬੱਚਿਆਂ ਨੂੰ ਇਦਾਂ ਨੇਜਿਆਂ ਤੇ ਟੰਗ ਕੇ, ਕੋਈ ਇੱਕ ਮਹੀਨੇ ਦਾ ਬੱਚਾ, ਕੋਈ ਦੋਵਾਂ ਮਹੀਨਿਆਂ ਦਾ, ਕੋਈ ਛੇਆਂ ਮਹੀਨਿਆਂ ਦਾ, ਪਹਿਲਾਂ ਤੇ ਉਹਨਾਂ ਬੀਬੀਆਂ ਨੂੰ ਡਰਾਇਆ ਜਾਂਦਾ, ਲਾਲਚ ਦਿੱਤੇ ਜਾਂਦੇ ਆ, ਚੱਕੀਆਂ ਚਲਾਉਣ ਵਾਸਤੇ ਕਿਹਾ ਜਾਂਦਾ, ਤਸੀਹੇ ਦਿੱਤੇ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਦੇ ਸਾਹਮਣੇ ਜਦੋਂ ਸਿਦਕ ਨਹੀਂ ਹਾਰਦੀਆਂ, ਸਿਦਕ ਬਹੁਤ ਵੱਡੀ ਚੀਜ਼ ਆ ਜ਼ਿੰਦਗੀ ਵਿੱਚ। ਜਦੋਂ ਸਿਦਕ ਛੱਡ ਦਿੱਤਾ ਨਾ, ਉਦੋਂ ਹਰੇਕ ਚੀਜ਼ ਦੇ ਵਿੱਚੋਂ ਰੌਲਾ ਹੀ ਦਿਖਦਾ। ਜਦੋਂ ਸਿਦਕ ਛੱਡ ਦਿੱਤਾ ਸੀ ਨਾ, ਫਿਰ ਘਰ ਵਿੱਚ ਵੀ ਦੋਵਾਂ ਜੀਆਂ 'ਚ ਵੀ ਰੌਲਾ, ਭਰਾਵਾਂ 'ਚ ਵੀ ਰੌਲਾ, ਆਂਢ ਗੁਆਂਢ ਵੀ ਰੌਲਾ, ਨਿੱਕੀ ਨਿੱਕੀ ਗੱਲ ਤੇ ਰੌਲਾ ਸੀ। ਜਦੋਂ ਸਿਦਕ ਛੱਡ ਦਿੱਤਾ ਸੀ। ਸਿਦਕ ਕੀ ਹੁੰਦਾ? ਘੱਟ ਕੀ ਤੇ ਵੱਧ ਕੀ ਹੈ। ਕੋਈ ਚੀਜ਼ ਘੱਟ ਕੀ ਹੈ ਤੇ ਵੱਧ ਕੀ ਹੈ, ਸਿਦਕ ਹੈ ਜੀ। ਪਰ ਮੈਂ ਇਹੋ ਜਿਹੇ ਹਾਲਾਤ ਵੀ ਵੇਖੇ, ਕਈਆਂ ਘਰਾਂ ਦੇ ਵਿੱਚ ਗਲਾਸਾਂ ਪਿੱਛੇ ਵੀ ਲੜਦੇ ਵੇਖੇ, ਮੈਂ ਗਲਾਸ ਵੰਡਣ ਲੱਗਿਆ। ਇਹਦਾ ਮਤਲਬ ਉਹਨਾਂ ਨੂੰ ਸਿਦਕ ਦਾ ਨਹੀਂ ਪਤਾ, ਸਿਦਕ ਕੀ ਚੀਜ਼ ਆ। ਸਿਦਕ ਵੇਖੋ ਕਿੱਡਾ ਵੱਡਾ ਜੀ। ਮਾਂ ਦੇ ਸਾਹਮਣੇ ਮਾਂ ਦੀ ਗੋਦ ਦੇ ਵਿੱਚ ਉਹਦੇ ਬੱਚੇ ਨੂੰ ਚੁੱਕਣਾ ਤੇ ਤਾਂ ਨੂੰ ਸੁੱਟ ਕੇ ਤੇ ਥੱਲੇ ਨੇਜਾ ਖੜਾ ਕਰ ਦੇਣਾ ਤੇ ਬੱਚੇ ਨੇ ਆਣ ਕੇ ਨੇਜੇ ਤੇ ਡਿੱਗਣਾ, ਪਰੋਇਆ ਜਾਣਾ। ਉਸ ਤੋਂ ਬਾਅਦ ਬੱਚੇ ਦੀ ਡੈਥ ਹੋ ਜਾਣੀ, ਬੱਚਾ ਸ਼ਹਾਦਤ ਦਾ ਜਾਮ ਪੀ ਜਾਂਦਾ ਸੀ। ਫਿਰ ਉਹਦੇ ਉਹਦੇ ਹੱਥ ਵੱਢਣੇ, ਉਹਦੇ ਮਾਸ ਇੱਦਾਂ ਦੇ ਪੈਰ ਵੱਢਣੇ, ਇੱਕ ਮਹੀਨੇ ਦੇ ਬੱਚੇ ਦੇ, ਦੋ ਮਹੀਨੇ ਦੇ ਬੱਚੇ ਦੇ। ਫਿਰ ਉਹਦਾ ਇੱਕ ਹਾਰ ਬਣਾਉਣਾ, ਏਦਾਂ ਰੱਸੀ ਦੇ ਨਾਲ ਹਾਰ ਬਣਾਉਣਾ, ਉਸ ਦੀ ਮਾਂ ਦੇ ਗਲ ਵਿੱਚ ਪਾ ਦੇਣਾ। ਆਹ ਦਿਨ ਵੇਖੀ ਆ ਕੌਮ ਨੇ। ਜਿਹੜੀ ਜਿਹੜੀ ਖਜ਼ਾਨੇ ਦੀ ਆਪਾਂ ਗੱਲ ਕਰ ਰਹੇ ਆ ਨਾ ਕਿ ਪਿਓ ਦਾਦੇ ਦਾ ਖਜ਼ਾਨਾ ਬੜਾ ਮਹਾਨ ਹੈ, ਉਸ ਖਜ਼ਾਨੇ ਚੋਂ ਸਿਦਕ ਮਿਲਦਾ, ਉਸ ਖਜ਼ਾਨੇ ਚੋਂ ਸੰਤੋਖ ਮਿਲਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ। ਸਾਰੀ ਦਿਹਾੜੀ ਦਾ ਜ਼ੁਲਮ ਕਰਦੇ ਰਹਿਣਾ, ਜ਼ੁਲਮ ਕਰਦੇ ਰਹਿਣਾ, ਖੂਨ ਸਾਰੇ ਪਾਸੇ ਵਗ ਰਿਹਾ, ਸ਼ਾਮਾਂ ਪੈ ਜਾਣੀਆਂ, ਸ਼ਾਮਾਂ ਪੈ ਜਾਣੀਆਂ। ਸਵੇਰ ਤੋਂ ਜ਼ੁਲਮ ਹੋ ਰਿਹਾ ਬੱਚਿਆਂ ਦੇ ਨਾਲ, ਮਾਵਾਂ ਦੇ ਨਾਲ। ਸ਼ਾਮਾਂ ਪਈਆਂ ਤੇ ਬੀਬੀਆਂ ਨੇ ਕਿਹਾ, ਭੈਣੇ ਸੋਦਰ ਸ਼ੁਰੂ ਕਰੋ। ਸਮਝ ਲੱਗੀ ਮੈਂ ਕੀ ਕਿਹਾ? ਸੋਦਰ ਮੈਨੂੰ ਲੱਗ ਬਹੁਤਿਆਂ ਨੂੰ ਸੋਦਰ ਦਾ ਹੀ ਨਹੀਂ ਪਤਾ। ਬਹੁਤੀਆਂ ਸਿੱਖ ਜਦੋਂ ਆਪਾਂ ਗੱਲਾਂ ਕਰਦੇ ਆ ਨਾ ਤੇ ਕਈ ਵਾਰੀ ਸਾਨੂੰ ਰੋਸ ਆ ਜਾਂਦਾ ਕਿ ਇਹ ਤੇ ਇੱਦਾਂ ਕਹਿ ਦਿੰਦੇ ਆ। ਜਿੱਥੇ ਝੂਠ ਹੋਇਆ ਤੁਸੀਂ ਕਹਿ ਦਿਓ। ਸਾਰੀ ਦਿਹਾੜੀ ਬੱਚਿਆਂ ਤੇ ਜ਼ੁਲਮ ਹੋਇਆ, ਸਾਰਾ ਦਿਨ ਹਾਰ ਪਰੋ ਕੇ ਗਲਾਂ 'ਚ ਪਾਏ ਆ, ਐ ਮਾਂ ਦੇ ਗਲ ਦੇ ਵਿੱਚ ਐ ਖੂਨ ਬੱਚੇ ਦਾ ਲੱਗਾ ਹੋਇਆ, ਖੂਨ ਚੋ ਰਿਹਾ, ਹਾਰ ਜੂ ਪਾਇਆ ਬੱਚੇ ਦਾ ਬਣਾ ਕੇ। ਤੇ ਜਦੋਂ ਸ਼ਾਮਾਂ ਪੈਂਦੀਆਂ ਨਾ, ਜਦੋਂ ਸਿੱਖ ਧਰਮ ਦੀ ਜਿਹੜੀ ਮਰਿਆਦਾ ਹੈ ਕਿ ਜਦੋਂ ਸ਼ਾਮਾਂ ਪੈਂਦੀਆਂ ਸਿੱਖ ਸੋਦਰ ਕਰਦੇ ਨੇ। ਅੱਜ ਨਹੀਂ ਕਰਦੇ, ਅੱਜ ਨਹੀਂ ਕਰਦੇ ਸਿੱਖ। ਸ਼ਾਮਾਂ ਨੂੰ ਸੋਦਰ ਕਰਦੇ ਜੀ ਆਪਾਂ? ਨਹੀਂ ਕਰਦੇ। ਮੈਂ ਫਿਰ ਹੈਰਾਨਗੀ ਪਤਾ ਕਿਹੜੀ ਗੱਲ ਦੀ ਹੁੰਦੀ, ਸਾਨੂੰ ਕੋਈ ਗੱਲ ਸਮਝਾਉਣ ਵਾਸਤੇ ਫਿਰ ਪੁਰਾਣੇ ਉਹਨਾਂ ਸ਼ਹੀਦਾਂ ਦੀ ਗੱਲ ਕਰਨੀ ਪੈਂਦੀ, ਅੱਜ ਦਿਆਂ ਦੀ ਗੱਲ ਅਸੀਂ ਕਿੱਥੋਂ ਕਰੀਏ ਦੱਸੋ? ਅੱਜ ਨਹੀਂ ਹੋ ਰਿਹਾ। ਮੈਂ ਸ਼ੁਰੂ ਤੋਂ ਕੀਤਾ ਸੀ, ਪਿਓ ਦਾਦੇ ਦੇ ਖਜ਼ਾਨੇ ਦੇ ਨਾਲੋਂ ਤਾਂ ਸਿੱਖ ਟੁੱਟ ਗਿਆ। ਇਸ ਖਜ਼ਾਨੇ ਦੇ ਤੇ ਭੀੜ ਹੀ ਨਹੀਂ ਹੁੰਦੀ, ਤੇ ਇਸ ਖਜ਼ਾਨੇ ਤੇ ਭੀੜ ਨਹੀਂ ਹੁੰਦੀ ਕਦੇ ਵੀ। ਸ਼ਾਮ ਨੂੰ ਤੁਸੀਂ ਇਸ ਗੁਰੂ ਘਰ ਵੇਖ ਲਿਓ, ਅੰਦਰਲੇ ਵੇਖ ਲਿਓ, ਸੋਦਰ ਕਰਨ ਵਾਸਤੇ ਕਿਸੇ ਨੇ ਨਹੀਂ ਆਉਣਾ ਉੱਥੇ। ਤੇ ਠੇਕੇ ਤੇ ਜਾ ਕੇ ਵੇਖ ਲਓ ਭੀੜ ਕਿੰਨੀ। ਅੱਜ ਤੇ ਮੌਸਮ ਬਹੁਤ ਵਧੀਆ ਹੋ ਗਿਆ, ਉਹਨਾਂ ਨੇ ਕਹਿਣਾ ਸਲਾਹਾਂ ਕਰਦੇ ਨੇ ਅੱਜ ਪਹਿਲਾਂ ਹੀ ਬੈਠੇ ਯਾਰ ਮੇਲੇ। ਗੁੱਸਾ ਨਾ ਕਰਿਆ ਕਰੋ, ਗੱਲ ਨੂੰ ਸਮਝਿਆ ਕਰੋ। ਉੱਥੇ ਤੇ ਲਾਈਨਾਂ ਲੱਗੀਆਂ, ਉੱਥੇ ਤੇ ਉੱਥੇ ਤੇ ਨੰਬਰ ਨੰਬਰ ਲੱਗ ਜਾਂਦਾ ਕਿ ਵੀ ਨੰਬਰ ਫਿਰ ਆਓ ਹੌਲੀ ਹੌਲੀ, ਧੱਕੇ ਨਾ ਮਾਰੋ। ਤੇ ਇੱਥੇ ਮਹਾਰਾਜ ਜੀ ਦਾ ਐਡਾ ਵੱਡਾ ਸਿਧਾਂਤ ਹੈ ਸਿੱਖੀ ਦਾ, ਗੁਰਮਤਿ ਦਾ, ਉੱਥੇ ਅੱਜ ਸਿੱਖ ਗੁਰੂ ਕੀ ਬਾਣੀ ਸੁਣਨ ਪੜ੍ਹਨ ਨੂੰ ਤਿਆਰ ਨਹੀਂ। ਸ਼ਾਮਾਂ ਪੈ ਗਈਆਂ, ਸਾਰਾ ਦਿਨ ਤਸੀਹੇ ਦਿੱਤੇ ਗਏ ਤੇ ਸ਼ਾਮਾਂ ਨੂੰ ਜਦੋਂ ਬੀਬੀਆਂ ਨੇ ਕਿਹਾ, ਭੈਣੇ ਸੋਦਰ ਸ਼ੁਰੂ ਕਰ ਲਓ, ਰਹਿਰਾਸ।
ਗਲ ਵਿੱਚ ਪੁੱਤ ਦੇ, ਇੱਕ ਮਹੀਨੇ ਦੇ ਪੁੱਤ ਦੇ ਟੋਟੇ ਪਏ ਹੋਣ, ਸ਼ਬਦ ਨਿਕਲ ਜੂਗਾ ਮੂੰਹ ਦੇ ਵਿੱਚੋਂ? ਸੋਚ ਕੇ ਵੇਖੋ ਮਾੜਾ ਜਿਹਾ। ਪਰ ਉਹਨਾਂ ਦੇ ਨਿਕਲਦੇ ਰਹੇ ਉਹ, ਕਿਉਂਕਿ ਸਬਰ ਉਹਨਾਂ ਕੋਲ ਆ, ਉਹਨਾਂ ਦੇ ਕੋਲ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ। ਸ਼ਾਮ ਦੀ ਸੋਦਰ ਹੋਈ, ਪਾਠ ਹੋਇਆ, ਤੇ ਸ਼ਾਮ ਦੀ ਸੋਦਰ ਤੋਂ ਬਾਅਦ, ਪਾਠ ਤੋਂ ਬਾਅਦ ਫਿਰ ਤੁਹਾਨੂੰ ਪਤਾ ਅਰਦਾਸ ਵੀ ਹੁੰਦੀ ਹੈ। ਜੇ ਪਾਠ ਹੋਇਆ, ਸੋਦਰ ਹੋਈ ਤੇ ਅਰਦਾਸ ਵੀ ਹੋਏਗੀ। ਉਹਨਾਂ ਬੀਬੀਆਂ ਨੂੰ ਅਰਦਾਸ ਵੀ ਆਉਂਦੀ ਹੈ ਤੇ ਉਹਨਾਂ ਨੂੰ ਪਾਠ ਵੀ ਆਉਂਦਾ, ਸੋਦਰ ਵੀ ਆਉਂਦੀ ਹੈ, ਉਹਨਾਂ ਨੂੰ ਆਉਂਦਾ ਸਾਰਾ ਕੁਝ। ਤੇ ਜਦੋਂ ਸੋਦਰ ਕਰਕੇ, ਅਰਦਾਸ ਕਰਕੇ, ਅਰਦਾਸ ਦੇ ਜਿਹੜੇ ਬੋਲ ਸਨ ਨਾ, ਉਹ ਬੋਲ ਵਾਕਈ ਕਲਗੀਧਰ ਪਾਤਸ਼ਾਹ ਤੱਕ ਜ਼ਰੂਰ ਪਹੁੰਚੇ ਹੋਣਗੇ ਉਹਨਾਂ ਬੀਬੀਆਂ ਦੇ। ਉਸ ਅਰਦਾਸ ਦੇ ਬੋਲ ਸਨ, ਜਦੋਂ ਅਰਦਾਸ ਦੀ ਸਮਾਪਤੀ ਹੋਈ, ਕਿਹਾ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਮਹਾਰਾਜ ਦਿਨ ਚੜ੍ਹਿਆ ਸੀ, ਦਿਨ ਚੜ੍ਹਿਆ ਸੀ ਤੇ ਦਿਨ ਮਹਾਰਾਜ ਸੁੱਖਾਂ ਦਾ ਬਤੀਤ ਹੋਇਆ। ਕੌਣ ਕਹਿ ਰਿਹਾ? ਜਿਹਦੇ ਗਲ ਵਿੱਚ ਉਹਦੇ ਬੱਚੇ ਦੇ ਟੋਟੇ ਕਰਕੇ ਹਾਰ ਪਾਇਆ, ਉਹ ਬੀਬੀ ਕਹਿ ਰਹੀ ਹੈ, ਉਹ ਮਾਂ ਕਹਿ ਰਹੀ ਹੈ ਕਿ ਮਹਾਰਾਜ, ਅਰਦਾਸ ਦੇ ਬਾਅਦ ਵਿੱਚ ਮਾਂ ਦੇ ਬਚਨ ਨੇ ਕਿ ਮਹਾਰਾਜ ਦਿਨ ਚੜ੍ਹਿਆ ਸੀ, ਦਿਨ ਸੁੱਖਾਂ ਦਾ ਬਤੀਤ ਹੋਇਆ। ਮਹਾਰਾਜ ਰਾਤ ਪੈਣੀ, ਹੁਣ ਰਾਤ ਆਈ ਏ, ਰਾਤ ਵੀ ਏਦਾਂ ਹੀ ਸੁੱਖਾਂ ਦੀ ਬਤੀਤ ਕਰੀ। ਜਲਾਦ ਜਿਹੜਾ ਸੀ ਨਾ ਲਾਗੇ ਖੜਾ ਜਲਾਦ, ਉਹ ਦੁਨਿਆਵੀ ਬੰਦੇ ਸੀ ਜਿੱਦਾਂ ਦੇ ਆਪਾਂ ਆ। ਉਹਨੇ ਪੁੱਛਿਆ ਹੋਣਾ ਜੀ ਕਿ ਬੀਬੀ, ਤੇਰੇ ਗਲ ਵਿੱਚ ਤੇਰੇ ਪੁੱਤ ਦਾ ਹਾਰ ਬਣਾ ਕੇ ਪਾਤਾ ਟੋਟੇ ਕਰ ਕਰਕੇ, ਆ ਤੇਰੇ ਨਾਲ ਦੀਆਂ ਬੀਬੀਆਂ ਨੂੰ ਤਸੀਹੇ ਦਿੱਤੇ ਕਿ ਉਹਦਾ ਵੀ ਪੁੱਤ ਸ਼ਹੀਦ ਕਰਤਾ, ਉਹਦਾ ਵੀ ਕਰਤਾ, ਆ ਖੂਨ ਤੁਹਾਡੇ ਗਲ ਚੋਂ ਟੋਕਿਆਂ ਨਾਲ ਡਿੱਗ ਰਿਹਾ ਤੁਹਾਡੇ ਪੁੱਤ ਦਾ। ਬੀਬੀ ਇੱਕ ਗੱਲ ਦੱਸ, ਤੁਹਾਡੇ ਬਚਨ ਸਨ ਕਿ ਅਰਦਾਸ ਸੁੱਖਾਂ ਦੀ ਬਤੀਤ ਹੋਈ ਆ, ਕਿ ਦਿਨ ਸੁੱਖਾਂ ਦਾ ਲੰਘ ਗਿਆ। ਇਹਦਾ ਕੀ ਮਤਲਬ ਹੈ? ਇੱਕ ਬੇਨਤੀ, ਇੱਕ ਗੱਡੀ ਰਾਹ ਦੇ ਵਿੱਚ ਖੜੀ ਹੈ ਜਿਹਦਾ ਨੰਬਰ ਸੰਤਾਲੀ ਤੇਤੀ ਹੈ ਜੀ, ਉਹ ਸਾਈਡ ਤੇ ਕਰ ਦਿਓ, ਬੇਨਤੀ ਹੈ ਜੀ, ਜਿਹਦੀ ਵੀ ਹੈਗੀ ਹੈ ਜੀ।
ਉਹਨੇ ਜਲਾਦ ਨੇ ਪੁੱਛਿਆ ਮਾਂ ਨੂੰ ਕਿ ਬੀਬੀ, ਇੱਕ ਗੱਲ ਦੱਸ, ਤੁਸੀਂ ਅਰਦਾਸ ਵਿੱਚ ਇੱਕ ਗੱਲ ਕਹੀ ਸੀ ਕਿ ਹੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ, ਦਿਨ ਸੁੱਖਾਂ ਦਾ ਬਤੀਤ ਹੋਇਆ, ਇਹਦਾ ਕੀ ਮਤਲਬ? ਤੁਹਾਡੇ ਤੇ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ, ਤੁਹਾਡੇ ਤੇ ਬੱਚੇ ਨੇਜੇ ਤੇ ਟੰਗੇ ਗਏ ਨੇ ਅੱਜ। ਉਸ ਮਾਂ ਦੇ ਜਿਹੜੇ ਬਚਨ ਸਨ, ਉਹ ਮਾਂ ਕਹਿੰਦੀ, ਸਾਡੇ ਵਾਸਤੇ ਸੁੱਖਾਂ ਦਾ ਦਿਨ ਪਤਾ ਕਿਉਂ ਲੰਘਿਆ? ਅਸੀਂ ਡੋਲੀਆਂ ਨਹੀਂ। ਜਿਹੜਾ ਡੋਲੇ ਨਾ, ਉਹਦੇ ਵਾਸਤੇ ਦਿਨ ਸੁੱਖਾਂ ਦਾ ਲੰਘ ਜਾਂਦਾ। ਤੂੰ ਇਹ ਨਾ ਵੇਖ ਆ ਮੇਰੇ ਪੁੱਤ ਦਾ ਹਾਰ ਮੇਰੇ ਗਲ 'ਚ ਪਾਇਆ, ਮੈਂ ਤਾਂ ਸੁੱਖਾਂ ਦਾ ਕਿਹਾ ਕਿ ਅਸੀਂ ਡੋਲੀਆਂ ਨਹੀਂ। ਜਿਹੜਾ ਡੋਲ ਜਾਵੇ, ਨਾ ਉਹਦਾ ਦਿਨ ਸੁੱਖਾਂ ਦਾ ਲੰਘਦਾ, ਨਾ ਉਹਦੀ ਰਾਤ ਸੁੱਖਾਂ ਦੀ ਲੰਘਦੀ। ਤਾਂ ਹੀ ਤੇ ਮਹਾਰਾਜ ਦੀ ਬਾਣੀ ਦਾ ਬਚਨ ਹੈ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਰੱਖ। ਹੇ ਨਾਨਕ ਸਾਹਿਬ ਜੀ, ਸਾਨੂੰ ਡੋਲਣ ਤੋਂ ਰੱਖ ਲਓ, ਸਾਨੂੰ ਡੋਲਣ ਨਾ ਦਿਓ ਕਦੇ ਵੀ ਜ਼ਿੰਦਗੀ ਵਿੱਚ, ਨਾ ਡੋਲਣ ਦਿਓ, ਨਾ ਈਮਾਨ ਤੋਂ, ਨਾ ਧਰਮ ਤੋਂ, ਨਾ ਦੀਨ ਤੋਂ। ਆਹ ਆ ਪਿਓ ਦਾਦੇ ਦਾ ਖਜ਼ਾਨਾ। ਤੁਸੀਂ ਕਹੋਗੇ ਖਜ਼ਾਨੇ ਚੋਂ ਕੀ ਨਿਕਲਦਾ? ਖਜ਼ਾਨੇ ਚੋਂ ਮੀਰ ਮਨੂ ਦੀਆਂ ਸ਼ਹੀਦ ਬੀਬੀਆਂ ਨਿਕਲੀਆਂ ਇਸ ਖਜ਼ਾਨੇ ਚੋਂ। ਤੁਸੀਂ ਕਹੋਗੇ ਇਸ ਖਜ਼ਾਨੇ ਨੂੰ ਖਾਣ ਦੇ ਨਾਲ ਕੀ ਹੁੰਦਾ? ਭਾਵ ਇਸ ਖਜ਼ਾਨੇ ਨੂੰ ਸਮਝਣ ਦੇ ਨਾਲ, ਬਾਣੀ ਨੂੰ ਪੜ੍ਹਨ ਦੇ ਨਾਲ ਕੀ ਹੁੰਦਾ? ਇਸ ਖਜ਼ਾਨੇ ਚੋਂ ਬਵੰਜਾ ਤਰਵੰਜਾ ਜੀ ਸ਼ਹੀਦ ਕਰਵਾਉਣ ਵਾਲਾ ਭਾਈ ਮਨੀ ਸਿੰਘ ਨਿਕਲਿਆ। ਤੁਹਾਡਾ ਇਲਾਕਾ ਹੈ ਦਮਦਮਾ ਸਾਹਿਬ ਜੀ ਦੀ ਪਾਵਨ ਧਰਤੀ। ਇਸ ਪਾਵਨ ਧਰਤੀ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਅਠਤਾਲੀ ਸਿੱਖਾਂ ਨੂੰ ਸੰਥਿਆ ਦਿੱਤੀ ਸੀ। ਉਹਨਾਂ ਅਠਤਾਲੀਆਂ ਦੇ ਵਿੱਚੋਂ ਇੱਕ ਭਾਈ ਮਨੀ ਸਿੰਘ ਤੇ ਇੱਕ ਬਾਬਾ ਦੀਪ ਸਿੰਘ ਸਨ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਿਹੜੀ ਸੰਥਿਆ ਲਈ ਸੀ। ਤੇ ਉਹਨਾਂ ਨੇ ਬਾਣੀ ਨੂੰ ਸਮਝਣ ਵਾਲਿਆਂ ਨੇ ਵੇਖੋ ਫਿਰ ਕਮਾਲ ਕਰ ਦਿੱਤੀ। ਭਾਈ ਮਨੀ ਸਿੰਘ ਨੇ ਕਲਗੀਧਰ ਪਾਤਸ਼ਾਹ ਤੋਂ ਬਾਣੀ ਸਮਝੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਮਝੀ, ਖਜ਼ਾਨੇ ਨੂੰ ਸਮਝਿਆ ਤੇ ਇਸ ਖਜ਼ਾਨੇ ਦੀ ਰਾਖੀ ਵਾਸਤੇ ਤਰਵੰਜਾ ਜੀ ਸ਼ਹੀਦ ਕਰਵਾ ਲਏ। ਬਾਬਾ ਦੀਪ ਸਿੰਘ ਮਹਾਰਾਜ ਜੀ ਨੇ ਇਸ ਖਜ਼ਾਨੇ ਨੂੰ ਸਮਝਿਆ, ਬਾਣੀ ਦੀ ਵਿਚਾਰਧਾਰਾ ਨੂੰ ਸਮਝਿਆ ਤੇ ਜਿੱਥੇ ਇਹ ਪਾਵਨ ਬਾਣੀ ਦਾ ਪ੍ਰਕਾਸ਼ ਹੋਇਆ ਸੀ ਦਰਬਾਰ ਸਾਹਿਬ ਦੇ ਵਿੱਚ, ਜਦੋਂ ਉਸ ਦਰਬਾਰ ਸਾਹਿਬ ਵੱਲ ਕਿਸੇ ਨੇ ਅੱਖ ਚੁੱਕ ਕੇ ਵੇਖਿਆ ਤੇ ਇਹੋ ਹੀ ਬਾਬਾ ਦੀਪ ਸਿੰਘ ਬਾਣੀ ਦੀ ਸੰਥਿਆ ਲੈਣ ਵਾਲਾ ਦਰਬਾਰ ਸਾਹਿਬ ਦੀ ਰਾਖੀ ਵਾਸਤੇ ਜਾ ਕੇ ਖੜੇ ਸਨ। ਇਹ ਸਾਡਾ ਵਿਰਸਾ ਹੈ, ਸਾਡਾ ਇਤਿਹਾਸ ਹੈ।